ਉਹ ਆ ਲੈਂਦੇ ਨੂੰ ਪਹਿਲਾਂ,
ਦੀਪੇ ਆ ਜਾ ਉਰੇ।
ਕਿਹਦੇ ਓਏ ਦੀਪੇ?
ਉਹ ਆ ਲੈਂਦੇ ਨੂੰ ਪਹਿਲਾਂ, ਆ ਲੈਂਦੇ
ਆਪਣਾ ਹੀ ਆਪਣਾ ਹੀ ਆ ਵੀ।
ਦੀਪਾ ਆ ਗਿਆ। ਓਏ ਆ ਜਾ ਕਾਕੇ ਇੱਧਰ ਆ।
ਆ ਜਾ ਉਰੇ, ਆਈ ਗਿਆ, ਆਈ ਗਿਆ, ਆ ਜਾ।
ਉਹ ਭਾਈ ਦੀਪੇ ਵਜਾ ਦੇ ਪੀਪੇ।
ਹਾਂ।
ਉਧਰ
ਇਹ ਰਾਸਤਾ ਨਹੀਂ, ਪਹਾੜੀ ਮਾਲ ਹੈ, ਪਹਾੜੀ
ਉਹਦੇ ਯਾਦਾਂ ਦੇ। ਉਹ ਕਿੱਥੇ ਗਿਆ? ਕੀ ਮੰਗਦਾ ਕੀ ਹੈ?
ਪਹਾੜੀਆ ਮਾਲ ਹੈ, ਪਹਾੜੀਆ ਮਾਲ ਹੈ।
ਆ ਗਿਆ। ਮੈਂ ਨਹੀਂ ਪੁੱਛਿਆ ਜੀ।
ਸੱਤ ਸੱਤ ਕਿਲੋ ਮੇਰੇ ਕੰਮ ਲਿਆ ਬੱਕਰੀ ਵਿੱਚ
ਹਾਂਗੜ
ਹੂੰ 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 ਪਹਾੜੀਆਂ
ਹਾਂ ਜੀ, ਪਹਾੜੀ ਮਾਲ ਹੈ।
ਮਾਲ ਇੱਧਰ ਦਾ ਹੀ ਆ, ਸਾਲੀ ਬੱਕਰੀ ਪਹਾੜੀ ਆ ਜਿਹਦੇ ਹੈਗੇ ਆ ਇਹ।
ਆਕੜ ਹੈ ਸਾਈ ਚ
ਆਕੜ ਹੀ ਆ ਨਾ, ਉਹ ਕੱਲੇ ਕੱਖ ਨਹੀਂ ਨਾ ਉਹਦੇ ਆਕੜ ਆ ਪਿੱਛੇ, ਪਿੱਛੇ ਆਕੜ ਨਹੀਂ ਆ।
ਚੱਲ ਆ ਜਾ ਦੀਪਾ, ਆ ਜਾ, ਦੇ ਲੈਣਾ ਦੇ ਦਵਾਂ। ਆ ਜਾ ਉਰੇ,
ਕਾਇਰ ਰੁਪਈਆਂ ਦਾ ਦੀਪੇ।
ਆ ਜਾ ਉਰੇ। ਮੂੰਹ ਇਹਨਾਂ ਦੇ ਸਾਲੇ ਹੋਰ ਤਰ੍ਹਾਂ ਲੱਗਦੇ ਨੇ।
ਇਹ ਪਹਾੜੀ ਪਹਾੜੀ ਮਾਲ ਤੈਨੂੰ ਸਹੀ ਮੁੱਲ ਮੂਰੇ ਹੋ।
ਮੂੰਹ ਹੁਣ ਕਿਹੜੇ ਲਾ ਦਈਏ? ਦੋਨਾਂ ਦਾ, ਦੋਨਾਂ ਦਾ ਬੋਲ। ਆ ਦੋਨਾਂ ਦਾ ਪੱਠ ਵੀ ਵਿੱਚੇ ਕਰੀਏ।
ਕਿੰਨੇ ਦਾ
ਚੱਲ ਕਰ ਲਾ ਉੱਚੇ ਕਰ ਲਾ, ਤਿੰਨੇ ਕਰ ਲਾ ਚੱਲ।
ਪੱਠ ਵੀ ਵਿੱਚੇ। ਤਿੰਨੇ ਤਿੰਨੇ ਬੋਲ, ਤਿੰਨੇ ਬੋਲ।
ਤੀਹ ਹਜ਼ਾਰ ਦੇ ਦੇ ਜੀ, ਤੀਹ ਹਜ਼ਾਰ ਇਹਨਾਂ ਦਾ।
ਹੈ? ਕਿਹੜੇ ਹਿਸਾਬ ਚ?
ਚੱਕ ਕੇ ਤਾਂ ਦੇਖ, ਭਾਰੇ ਆ।
ਭਾਰੇ ਆ ਪੰਜਾਹ ਆ, ਅੱਠ ਅੱਠ ਖਲੋਣੇ ਆ।
ਮੈਂ ਤਾਂ ਐ ਕਹਿਣਾ ਤੈਨੂੰ ਵੀ ਤਿੰਨਾਂ ਦਾ ਨੌ ਹਜ਼ਾਰ ਲੈ।
ਤੂੰ ਰੁਪਈਆ ਇੱਕ ਚੱਲ ਦੱਸ ਦਿੰਦੇ ਆਪਾਂ, ਤੁਹਾਡਾ ਹਜ਼ਾਰ ਵੱਧ ਪਾਣਾ ਮੈਂ।
ਤਾਂ ਠੀਕ ਹੈ, ਤਿੰਨ ਤਿੰਨ ਸੌ ਉੱਤੇ ਹੋ ਗਿਆ, ਸਵਾ ਤਿੰਨ ਤਿੰਨ ਸੌ,
ਹੋਰ ਨਹੀਂ ਉੱਪਰ ਸਵਾ ਤਿੰਨ ਸਵਾ ਤਿੰਨ ਤਿੰਨ ਸੌ
ਕੱਲੇ ਕੱਲੇ ਦਿੰਦਾ
ਸਵਾ ਤਿੰਨ ਤਿੰਨ ਸੌ ਹੈ।
ਨਹੀਂ, ਕੱਲੇ ਕੱਲੇ ਦਿੰਦਾ,
ਚਲ ਗੁੱਸਾ ਤਾਂ ਸਾਡਾ ਕੀ ਕਰੇਗਾ, ਖਾਂਗੜ ਮਾਲ ਹੈ।
ਕੱਲੇ ਕੱਲੇ ਦਿੰਦਾ ਨਾ।
ਲਾਉਣਾ ਪੱਕਾ ਹੀ ਮੁੱਲ ਆ ਦੇ ਯਾਰ, ਪੱਕਾ ਹੀ ਮੁੱਲ ਆ ਦੇ।
ਹੈ ਤੂੰ ਵੀ ਪੱਕਾ ਦੱਸ।
ਤੁਸੀਂ ਦੱਸੋਗੇ ਤਾਂ ਫਿਰ ਇਹ ਰਾਹ ਪਾਵਾਂ ਮੈਂ ਤਾਂ ਦੱਸਤਾ ਤੁਹਾਨੂੰ।
ਨਾ ਤੂੰ ਵੀ ਪੱਕਾ ਦੱਸ।
ਤੂੰ ਵੀ ਥੋੜਾ ਬਹੁਤਾ ਕਰ ਲਾ, ਬਾਕੀ ਉਹਨਾਂ ਨੇ ਆਪੇ ਕਰ ਲੈਣਾ।
ਤੁਸੀਂ ਦੱਸੋ ਹੋਰ।
ਬਾਰਾਂ ਹਜ਼ਾਰ ਕਰ ਲਾ ਯਾਰ, ਆਪਾਂ ਕੱਲ ਹੀ ਮਾਰਨਾ। ਠੀਕ ਹੈ ਤੇ ਤਰਸ ਆ ਗਿਆ।
ਬਾਰਾਂ ਹਜ਼ਾਰ ਤੇ ਜੇ ਦੋਵਾਂ ਦਾ ਬਣਦਾ ਹੀ ਕੱਲ ਕਾਦੇ ਤੂੰ ਬਿਲਕੁਲ ਸੁੱਟੀ ਜਾਂਦਾ ਥੱਲੇ ਇੰਨਾ ਨਾ ਕਰ।
ਜਮਾ ਨਹੀਂ ਥੱਲੇ ਸੜਦੇ, ਉਹਨੂੰ ਘਟਾ, ਉਹਨੂੰ ਘਟਾ।
ਜਮਾ ਥੱਲੇ ਆ ਉਹ, ਜਮਾ ਥੱਲੇ ਮੈਨੂੰ ਪਤਾ ਨਾ। ਸੌਦਾ ਚੱਲਦਾ ਆ, ਚੱਲਦਾ ਰਹਿੰਦਾ ਪਿਆਰੇ, ਬਾ ਬੋਲਿਆ ਨਾ ਕਰੋ ਬੇਟਾ।
ਤੁਸੀਂ ਬਾਬਾ ਤੂੰ ਨਾ ਬੋਲ ਪਿਆਰੇ,
ਤੂੰ ਕਰ ਲਾ, ਚੱਲ ਜਾਂ ਤੂੰ
ਟਿਕਾਣੇ ਆਓ ਫਿਰ ਮੈਂ ਦੱਸ ਦਿੰਦਾ
ਤੂੰ ਖੜ ਕੇ ਲੈ ਨਜ਼ਾਰੇ।
ਕਰ ਲੈ ਜਾਂ ਉਹਨੂੰ ਕਰ ਲੈ। ਖੜਕ ਲੈ ਯਾਰੇ, ਟੋਕਿਆ ਨਾ ਕਰੋ, ਸੌਦਾ ਹੁੰਦਾ ਸਾਹਮਣੇ ਆ
ਇੱਧਰ ਹੋ, ਮੁੱਛਾਂ ਤੇ ਹੱਥ ਨਾ ਫੇਰ।
ਉਹ ਠੀਕ ਠਾਕ ਨੇ?
ਦੇ ਮੁੱਛਾਂ ਨੂੰ ਹੱਥ। ਸੌਦਾ ਹੁੰਦਾ, ਟੋਕਿਆ ਨਾ ਕਰੋ।
ਹੈਗੇ ਜਾਨਵਰ ਮੁਰਗੇ
ਆਪਾਂ ਗੱਲ ਕਰ ਇਹਨਾਂ ਨਾਲ ਸਿੱਧੀ
ਬਸ ਦੱਸਤਾ ਤੁਹਾਨੂੰ, ਤੁਸੀਂ ਦੱਸੋ, ਪੱਕੀ ਗੱਲ ਕਰੋ।
ਸਹੀ ਪੱਕੀ, ਤੂੰ ਦੱਸ ਦੇ
ਬਸ ਜਿੰਨੇ ਦਾ ਮਾਲ ਆ ਤੂੰ ਦੱਸ ਦੇ
ਪੱਕੀ ਦੱਸ ਦੇ ਓਏ।
ਪੱਕੀ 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 ਹੈ ਨਾ, ਪੱਕੀ ਦੱਸ ਜੇ ਵੇਚਣੇ ਨੇ।
ਤਾਇਆ, ਦੱਸ ਦੇ। ਅਠਾਈ ਹਜ਼ਾਰ ਦੇ ਦੇ ਦਾਂਗੇ।
ਇੱਕ ਵਾਧੂ ਹੁੰਦੀ ਹੈ।
ਤੈਂ ਵੇਚਣੀ ਨਹੀਂ ਅੱਜ, ਮੈਂ ਪੱਕਾ ਦੱਸ ਦੇ ਚੌਦਾਂ ਹਜ਼ਾਰ ਦੇ ਦੇ, ਪੱਕਾ ਮੁੱਲ ਲਾਤਾ ਤੰਨੇ
ਤੂੰ ਤਾਂ ਦੱਸ, ਤੈਨੂੰ ਘਟਾਈ ਆ ਨਾ, ਤੂੰ ਦੱਸ ਦੇ, ਪੱਕਾ ਲਾ ਦੇ।
ਤਾਂ ਫੜ ਭਾਈ,
ਸਹੀ ਦੇ
ਨਹੀਂ ਨਹੀਂ ਰਹਿਣ ਦੇ।
ਮਨਾ ਹੁਣ ਇਹਨੂੰ ਪੀਰ ਨੂੰ
ਕਰੋ ਕਰੋ ਕਾਬੂ,
ਕਰੋ ਕਰੋ ਕਾਬੂ, ਜਲਦੀ ਕਰੋ।
ਹੈ ਨਹੀਂ ਵਿੱਚ ਕੁਛ।
ਸੁੱਕੇ ਪਿਆ ਸੱਤ ਕਿਲੋ ਸਾਰੇ।
ਜੇ ਉਹ ਮਰ ਗਿਆ ਕੌਣ ਆਊ ਮੰਡੀ ਤੇ ਅਗਲਾ ਵਪਾਰੀ?
ਆਪਾਂ ਤਾਂ ਆਉਣਾ ਆਉਣਾ, ਚਾਹੇ ਕੀ ਮਾਰ ਦਿਓ ਜਾਂ ਨਾ ਦਿਓ।
ਚੱਕ ਲਿਓ।
ਮੈਂ ਤਾਂ ਤੇਰਾ ਸੱਚਾ ਪੱਕਾ
ਦੇਵਾਂਗੇ, ਤੁਹਾਡੇ ਲਈ ਤਾਂ ਮੰਡੀ ਆ, ਆਪਾਂ ਕਿਹੜਾ ਆਪਾਂ ਕੀ ਕਰਨੀ ਆ
ਮਾਲ ਚੰਗਾ ਲੈ ਕੇ ਜਾਂਦਾ।
ਉਹਦਾ ਡਰੀਆਂ ਦਾ।
ਚੱਲ ਮੁਕਾਓ ਮੁਕਾਓ ਵਿੱਚੋਂ।
ਬਿਮਾਰ ਵੀ ਨਹੀਂ ਬੰਦੇ ਨੇ ਚੱਕਿਆ, ਐਡਾ ਸੂਲ ਪੱਕਾ ਇਹਦਾ।
ਮੰਡੀ। ਮੰਡੀ ਮੰਡੀ ਤੁਹਾਡੀ ਆ।
ਕਹਿੰਦਾ ਮੈਂ ਦੁਕਾਨਦਾਰੀ ਸਹੀ ਨਾ ਚਲਾਉਣੀ ਹੈ।
ਦੱਸੋ ਦੱਸੋ।
ਦੇ ਦੇ ਓਏ ਬਾਬੇ
ਕਰਦੇ ਕਸਰ ਫਸਰ ਲਾਗੇ
ਨਹੀਂ ਬਹੁਤ
ਕਸਰ ਕੀ ਹੈ ਬਾਬਾ?
ਛਾਗੇ ਕਰਦੇ ਕਰਦੇ ਕਰਦੇ।
ਸਾਢੇ ਚੌਦਾਂ ਦਬਾ ਦੇ, ਪੰਦਰਾਂ ਦੇ ਦਿਨ ਦੇਣੇ ਨਹੀਂ ਜਾਈਏ।
ਕੋਈ ਨਹੀਂ।
ਹੁਣ ਪੰਦਰਾਂ ਤੈਨੂੰ ਕਹਿ ਤਾਂ ਦਿੱਤਾ ਹੁਣ ਕੀ ਹੋਰ ਕੀ ਹੁਣ।
ਉਹ ਨਹੀਂ ਭਾਜੀ, ਕਿੱਥੋਂ ਪੰਜ ਪੰਜ ਹਜ਼ਾਰ ਦਾ ਯਾਰ ਕੌਣ ਦਿੰਦਾ? ਮੋਰੇ ਦਿੰਦਾ ਅਗਲਾ, ਮੁੱਲ ਖਰੀਦਿਆ ਮਾਲ, ਇਹਨਾਂ ਨੂੰ ਵੀ ਪਤਾ ਹੀ ਆ
ਹੋਰ ਲਾ ਦੇ ਯਾਰ, ਕਸਰ ਨਹੀਂ ਛੱਡਣੀ ਆਪਾਂ।
ਹਾਂ, ਦਸ ਬਲਵੀਰ, ਦਸ ਦਸ
ਯਾਰ ਭਾਜੀ, ਮਾਲ ਪੂਰਾ ਤਾਂ ਲਾਓ, ਮੁੱਲ ਤਾਂ ਲਾਓ ਯਾਰ।
ਚੱਲ ਸੋਲਾਂ ਹਜ਼ਾਰ ਰੁਪਏ ਹੋ ਗਿਆ
ਕੱਢ ਦੇ ਕਸਰ ਹੁਣ।
ਪੰਜ ਪੰਜ ਹਜ਼ਾਰ ਦਾ ਕੌਣ ਦਿੰਦਾ?
ਧੱਕੇ ਮਾਰਦਾ, ਮੈਂ ਦੇ ਕੇ ਲਊ ਚੱਕ ਕੇ।
ਚੱਲ
ਪਾ ਹੁਣ
ਸੋਲਾਂ ਸੋਲਾਂ ਕਹਿਤਾ ਬਲਵੀਰ ਨੇ,
ਸੋਲਾਂ ਹਜ਼ਾਰ ਕਰ ਦੇ, ਪੱਕਾ ਹੀ ਲਾ ਦੇ।
ਸੋਲਾਂ ਹਜ਼ਾਰ ਦੇ
ਉਹ ਨਹੀਂ ਤਾਂ
ਸੋਲਾਂ ਕਹਿਤਾ ਹੁਣ। ਵਾਹ।
ਦੇਖੀ ਜਾਓ ਅੱਜ ਮੈਂ ਕੋਈ ਅੱਜ
ਦੇਣੇ ਕਿੰਨੇ ਦੇ ਨੇ?
ਸਤਾਈ ਹਜ਼ਾਰ ਦੇ ਦੇ ਦਾਂਗੇ ਜੇ ਲੱਗੇ।
ਲੈ ਉਰਾਂ ਕਰ ਹੱਥ, ਜਮੀ ਐਨ ਸੱਟ ਮਾਰੂ ਪੂਰੀ ਖਿੱਚ ਕੇ।
ਮੈਨੂੰ ਜ਼ਿਆਦਾ ਨਹੀਂ ਸੱਟ ਮਾਰਨੀ,
ਖੜ ਜਾ ਦੋ ਮਿੰਟ,
ਚੱਲਣ ਜੋਗੀ ਮਾਰੂਗਾ, ਚੱਲਣ ਜੋਗੀ
ਪੈਸੇ ਹੀ ਲੈਣੇ ਆ।
ਹੁਣ ਤੂੰ ਭੱਜੇ ਜਾਈ ਬਸ਼ੱਕ,
ਮਾਰੂਗਾ, ਚੱਲਣ ਜੋਗੀ ਮਾਰੂਗਾ।
ਆਹੋ, ਚੱਲਣ ਜੋਗਾ ਮਾਰੀ।
ਹੁਣ ਤੂੰ ਬਸ਼ੱਕ ਭੱਜੇ ਜਾਈ, ਹੁਣ ਬਸ਼ੱਕ ਭੱਜੇ ਜਾਈ।
ਪੈਸੇ ਇਹਨਾਂ ਨੂੰ ਅੜ ਕੇ ਦੇਣੇ ਛੇ ਛੇ ਮਹੀਨੇ ਇਹਨਾਂ ਨੂੰ।
ਕੋਈ ਨਹੀਂ, ਕੋਈ ਨਹੀਂ, ਪੈਸਿਆਂ ਦੀ ਕੋਈ ਗੱਲ ਨਹੀਂ।
ਹੈ ਭੱਜਣੇ ਭਾਜੀ ਪੂਰੇ ਅਠਾਰਾਂ ਹਜ਼ਾਰ ਦੇ ਨੇ ਓਏ
ਉਹ ਨਹੀਂ
ਉਹ ਚੱਕ
ਦੇ
ਤਾਂ
ਬਸ,
ਬਸ।
ਉਹ ਨਹੀਂ ਭਾਜੀ,
ਹੁਣ
ਇਹ ਤੇਰਾ
ਨਹੀਂ
ਖੋਲ ਬਲਵੀਰ, ਹੁਣ
ਅਠਾਰਾਂ ਹੋ ਗਿਆ, ਉਹ ਹੋ ਗਿਆ
ਚੱਲ ਠੀਕ ਹੈ, ਠੀਕ ਹੈ।
ਤੂੰ ਬੰਦਾ
ਆਪਦਾ।
ਉਹ ਨਹੀਂ ਤਾਂ ਨਹੀਂ ਨਹੀਂ ਨਹੀਂ
ਬਣ ਜੇ, ਬੰਦਾ ਬਣ ਜੇ। ਛੇ ਛੇ ਹਜ਼ਾਰ ਲਾਤਾ ਮਾੜੇ ਤਕੜੇ ਦਾ ਹੈ।
ਕੱਲ ਵੇਚ ਕੇ ਮਾਲ ਇਹਦੇ ਵਰਗੇ ਛੇਲੇ ਪੰਦਰਾਂ ਪੰਦਰਾਂ ਹਜ਼ਾਰ, ਸੋਲਾਂ ਸੋਲਾਂ ਹਜ਼ਾਰ ਦਾ
ਨਾ ਹੋਣਾ ਲਾ ਜੀ।
ਨਾ ਮੈਂ ਲਾਉਂਦੀ ਨਹੀਂ, ਬਰੇਕ ਲਾਤੇ ਖੜਾ ਰਹਿ ਉਹਦੇ ਬਿਨਾਂ ਪੁੱਛੇ ਚੱਕ ਤੇ ਫੱਟੇ ਮੈਨੇ ਹੈ।
ਹਾਂ ਬਸ ਬ੍ਰੇਕ ਓਕੇ।
ਸਦੜਾ।
ਚਲੋ ਹੋਰ ਦੇ ਲੈਣੇ ਆ, ਅੜਕ ਲੈਣੇ ਆਪਾਂ ਇੱਥੇ। ਇਹ ਵੀ ਇੱਥੇ ਹੈ ਜੀ, ਇਹ ਵੀ ਸਵਾਲ ਵਾਲੇ ਵੇਚ ਵੀ ਲੈ ਲੈਣੇ ਆ।
ਰੋਕ ਲੈ, ਰੋਕ ਲੈ ਬਲਵੀਰ, ਰੋਕ ਲੈ, ਰੋਕ ਲੈ, ਰੋਕ ਲਾ,
ਆ ਪੰਜ ਸੌ ਦੇ ਦਿਓ ਤੁਸੀਂ।
ਓਏ ਚੜੇ ਤਵੇ ਰੋਟੀ ਪਕਾ ਲੈ।
ਨਹੀਂ ਜੀ, ਨਹੀਂ ਨਹੀਂ ਜੀ, ਨਹੀਂ।
ਨਹੀਂ ਤਾਂ ਆ ਪੈਂਦੇ ਬਾਲੇ ਨਹੀਂ
ਰੋਕ ਲਾ, ਦੋ ਸਕਿੰਟ, ਦੋ ਸਕਿੰਟ ਜ਼ਿਆਦਾ ਨਾ ਰੋਕ।
ਦੇਖੋ ਜੀ, ਸਾਡਾ ਮੁੱਲ ਲਾਇਓ, ਮੈਂ ਲੈਣੇ ਨੇ ਬਹੁਤ ਦਿਨ ਦਾ
ਖਾਂਦੇ, ਪਰਚੀ ਪੈਂਦੀ, ਮਾਰ ਪੈਂਦੀ ਆ।
ਨਾ, ਮੈਂ ਤਾਂ ਲਾਉਂਦਾ
ਚਲੋ ਕੋਈ ਗੱਲ
ਸੱਤ ਕਿਲੋ ਪੈਸੇ ਕਿੱਥੋਂ ਛੇ ਹਜ਼ਾਰ ਰੁਪਏ ਕਰਨਾ।
ਨਾ, ਮੈਂ ਲਾਉਂਦੀ ਨਹੀਂ ਬਾਈ,
ਤੇਰਾ ਸਿਰਾ ਆ ਇਹ,
ਨਹੀਂ ਭਾਜੀ,
ਤੇਰਾ ਸਿਰਾ ਲਵਾਇਆ।
ਬਾਅਦ ਦੇ ਵਿੱਚ ਤੂੰ ਬਾਅਦ ਚ ਕਹੂੰਗਾ ਲੱਭਾਂਗੇ ਆਪਾਂ ਗਾਹਕ ਨੂੰ।
ਨਹੀਂ ਕੋਈ ਗੱਲ ਨਹੀਂ, ਫਿਰ ਕੀ ਆ ਲੱਗ।
ਉਹ ਕੰਜਰਾ ਦੋ ਰੁਪਏ ਤੇਰੇ ਕੰਮ ਆਉਣਾ।
ਓ ਦੀਪੇ, ਓ ਦੀਪੇ।
ਉਹ ਨਹੀਂ ਤਾਂ ਨਹੀਂ, ਬਾਰਾਂ ਨਹੀਂ
ਹੂੰ
ਸਿਰਾ ਮੁੱਲ
ਖਾਂਦੇ ਬਾਰੇ।
ਸਹੀ ਆ ਯਾਰ, ਆਪਾਂ
ਹੈ, ਸਿਰਾ ਮੁੱਲ ਹੈ,
ਅਠਾਰਾਂ ਲਾ ਤਾਂ ਦਿੱਤਾ, ਅਠਾਰਾਂ ਹੈਂ।
ਪਾ ਦੇ ਹੁਣ।
ਸਿਰਾ ਮੁੱਲ ਹੈ।
ਨਾ ਜੀ, ਮੇਰਾ ਨਾ ਕੋਈ ਪਾਵੇ, ਮੈਂ ਮੈਂ ਇੱਥੇ
ਹੁਣ ਉਹ ਨਾ ਫੇਰ ਫਾਇਦਾ ਕੀ, ਉਹ ਬਤੌੜ
ਹੈ
ਫਾਇਦਾ ਨਹੀਂ, ਖਰਚਾ
ਜੂਗਾ ਛੱਡ ਕੇ।
ਹੈ
ਪਾਲਾ ਉਹ
ਬਹੁਤ ਪੈਂਦਾ।
ਸੌ ਪਾ ਕੇ ਵੀ ਨਹੀਂ ਲੈਣੇ,
ਅਠਾਰਾਂ ਦੀ ਖੜਾ ਆ ਉਹ,
ਹੈ
ਸੌ ਪਾ ਕੇ ਵੀ ਨਹੀਂ ਲੈਣੇ ਮੈਂ।
ਅਠਾਰਾਂ ਦੀ ਖੜਾ ਉਹ ਯਾਰ,
ਕੋਈ ਨਹੀਂ, ਰਹਿਣ ਦਿਓ, ਕੋਈ ਗੱਲ ਨਹੀਂ, ਫਿਰ ਕੀ ਆ।
ਕੌਣ ਖੜਾ?
ਉਹ ਅਠਾਰਾਂ ਦੀ ਤਾਂ ਖੜਾ ਆ।
ਉਹ ਤਾਂ ਕਹਿੰਦਾ ਮੈਂ ਸੌ ਪਾ ਕੇ ਵੀ ਨਹੀਂ ਦਿੰਦਾ।
ਤੂੰ ਵੱਧ ਨਹੀਂ ਲੈਣੇ ਮੈਂ।
ਮੈਂ ਉਹੀ ਕਹਿੰਦਾ, ਉੱਪਰ ਥੋੜਾ ਲਾਉਂਦਾ ਪਿਆਰਾ, ਕਹਿੰਦਾ ਨਾ ਪੰਜ ਸੌ ਪਾ ਦੇ, ਮੈਂ ਕਿਹਾ ਸੌ ਵੀ ਨਹੀਂ ਪਾਉਂਦਾ।
ਉਹ ਸੌ ਨਹੀਂ ਪਾਉਂਦਾ ਹੈ ਜਿਹਾ ਬੰਦਾ ਉਹ ਹੈ।
ਆਪਾਂ ਹੁਣ ਕੋਲੋਂ ਥੋੜਾ ਪਾ ਦੇਣੇ। ਉਹ ਹੈਗੇ ਠੀਕ ਆ।
ਪਾ ਦੇ, ਪਾ
ਹੈਂ,
ਉਹ ਨਹੀਂ ਭਾਜੀ, ਠੀਕ ਨਹੀਂ ਆ।
ਦੇਖੋ, ਛੱਡ ਨਾ ਪਾਇਓ ਇੱਥੇ ਜਾਂ ਪੜ ਤੋਂ ਕਾਲੀ ਨਹੀਂ।
ਦੇ ਅਠਾਰਾਂ ਦੀ ਸਾਈ ਯਾਰ,
ਨਹੀਂ ਨਹੀਂ ਮੰਨਦੇ।
ਅਠਾਰਾਂ ਸਾਈ ਦੇ ਮੈਂ ਪੈਸੇ ਦੇ ਨਹੀਂ
ਉਹ ਫੜ ਲਾ।
ਉਹ ਨਹੀਂ ਭਾਜੀ, ਘਰ ਵੇਚ ਲਾਂਗੇ ਉੱਥੇ ਵੀ,
ਯਾਰ।
ਓਏ ਐ ਧੱਕੇ ਨਾਲ ਨਹੀਂ ਵਪਾਰੀ ਮਰਵਾਉਣਾ ਮੈਨੇ।
ਸਾਨੂੰ ਕਿਹੜਾ ਕਾਹਲੀ ਆ।
ਮੈਨੂੰ ਮੇਰੀ ਦਲਾਲੀ ਦਾ ਲਾਲਚ ਨਹੀਂ, ਜੇ ਵਪਾਰੀ ਖੁਸ਼ ਹੋਊਗਾ ਲੈਣ ਵਾਲਾ ਤਾਂ ਦਵਾਉਂਗਾ।
ਜਦ ਵੀ ਕਹਿ ਤੇ ਲੈਣਾ ਚੀਜ਼ ਤੁਹਾਨੂੰ ਕਹਿਤਾ ਆਪਾਂ,
ਵਾਹ, ਖੁਸ਼ ਹੋਵੇ ਅਗਲੇ।
ਬਲਬੀਰ ਪਾਲਾ ਵਾ, ਕੋਈ ਨਹੀਂ ਹੁੰਦਾ, ਪਾਲਾ ਕੋਈ ਨਹੀਂ, ਸੌਦਾ ਬਣ ਗਿਆ।
ਚੱਲ ਕੋਈ ਕਰਤਾ ਤੁਸੀਂ ਚੱਕ ਤੇ ਪੱਟੇ ਵਾਧੂ ਦਾ ਲੈ ਲਿਆ ਬਸ।
ਅਠਾਰਾਂ ਹਜ਼ਾਰ ਲਾਇਆ।
ਛੇ ਛੇ ਸੱਤ ਕਿਲੋ ਬੱਚਾ, ਛੇ ਪਿੱਛੋਂ ਛੇ ਹਜ਼ਾਰ ਰੁਪਏ ਪੂਰਾ ਕਰ ਲੈਣਾ।
ਓਏ ਉਰੇ ਕਰੀ ਹੱਥ, ਇਹ ਭਗਤ
ਇੱਕ ਚ ਪਾ
ਇੱਕੋ ਗੱਲ ਕਰਦੇ ਬਾਬਿਆਂ ਨੂੰ।
ਨੂੰ ਸਾਂਭ ਲਈ, ਭਗਤ ਨੂੰ।
ਦੇ, ਇੱਕ ਚ ਪਾ ਦਿਆ ਕਰ।
ਨਹੀਂ ਉਹ ਨਹੀਂ ਤਾਇਆ, ਦੇਣੇ ਨਹੀਂ ਉਹ ਕੱਲੇ ਅਸੀਂ ਤਾਂ ਮੈਂ
ਅਠਾਰਾਂ ਹਜ਼ਾਰ ਦਾ ਰੁਪਈਏ ਦੇਣੇ ਨੇ। ਨਾ ਖੋਲ ਬਈ, ਨਾ
ਉਹ ਵਿੱਚ ਹੀ ਰਹਿੰਦੇ।
ਨਹੀਂ ਨਹੀਂ
ਮੈਂ ਤਾਂ ਦੇਤੀ।
ਬਸ ਸਾਂਭ ਲਾ ਯਾਰ, ਐਵੇਂ ਮਾਰੀ ਜੰਨਾ।
ਓਏ ਓਏ ਓਏ
ਉਹ ਛੇ ਹਜ਼ਾਰ ਦਾ ਛੋਟਾ ਕਿੰਨੇ ਨਾ
ਉਹ ਬਸ ਯਾਰ,
ਚੱਲ
ਚੱਲ ਸਮਝ ਜਾ।
ਸਾਂਭ ਲਾ, ਸਾਂਭ ਲਾ, ਜਾ ਜਾ।
ਉਹ ਸਾਂਭ ਲੈ
ਫਾਇਦਾ ਨਹੀਂ, ਮਾਰ ਪੈਂਦੀ।
ਕਿਉਂ?
ਨਹੀਂ ਨਹੀਂ ਕੋਈ ਉਹ ਨਹੀਂ ਨਹੀਂ, ਉਹ ਤਾਇਆ ਮੰਨੀ ਦੀ ਆ, ਮਾਰ ਪੈਂਦੀ ਆ ਫਿਰ, ਮਾਰ ਪੈਂਦੀ ਹੋਰ।
ਨਾ ਹੋ ਗਏ, ਹੋ ਗਏ, ਓਏ ਹੋ ਗਏ ਯਾਰ। ਹੈਂ ਮਾਰ ਪੈਗੀ ਜਾਂ ਉਹ ਨਹੀਂ ਦਿੰਦਾ, ਨੇਮ ਕਰਾ ਲੈ ਪੰਜ ਸੌ ਤੈਨੂੰ ਮੈਂ ਹੋਰ ਦਊਂ।
ਬਸ ਗੱਲ ਖਤਮ ਹੈ।
ਖੋਲ ਨਾ, ਖੋਲ, ਮੈਂ ਦਊਂ
ਮੈਂ ਨਹੀਂ ਲਾਈ
ਰੱਖ ਲਾ ਹੁਣ।
ਬਾਬਾ ਜੀ ਰਹਿਣ ਦੇ ਫਿਰ, ਸਹੀ ਆ।
ਨਾ, ਮੈਂ ਦਊਂ ਨਾ, ਉਹਦੇ ਨਾਲ ਉਹਦੇ ਕਰਕੇ ਦਿੰਦਾ ਮੈਂ।
ਉਹ ਪਿੱਛੇ ਚਾਹੀਦੇ, ਹੋਰ ਕੀ ਹੈ।
ਹਾਂ ਖੋਲ ਬਈ ਨਾ ਉਹ ਦਵੇ।
ਹੋ ਗਿਆ।
ਰਹਿੰਦੇ ਰਹਿੰਦੇ ਖੱਚੇ ਬੱਜੀ ਰਹਿੰਦੇ।
ਲਓ ਜੀ,
ਬੱਜੇ ਰਹਿਣ, ਬੱਜੇ ਰਹਿਣ ਦੇ, ਬਸ ਹੋ ਗਏ, ਹੋ ਗਏ।
ਹੈਂ ਤੇਰੇ ਹੋ ਗਏ, ਤੇਰੇ ਹੋ ਗਏ। ਹਾਂ ਮੈਂ ਦਊਂ ਭਾਈ ਪੰਜ ਸੌ ਤੈਨੂੰ
ਚਲੋ ਉੱਨੀ ਹਜ਼ਾਰ ਰੁਪਏ।
ਕਿੰਨੇ ਦੇ ਮਕਾਈ ਕਿੰਨੇ ਹੁਣ?
ਸਾਢੇ ਅਠਾਰਾਂ ਦੇ।
ਅਠਾਰਾਂ ਪੰਜ, ਅਠਾਰਾਂ ਪੰਜ ਸੌ, ਪੰਜ ਸੌ ਹੀ ਆਓ।
ਉੱਨੀ ਦੇ ਹੋ ਗਏ, ਉੱਨੀ ਦੇ ਹੋਏ, ਉੱਨੀ ਦੇ।
ਤੇਰੇ ਦਿਮਾਗ 'ਚ
ਐਵੇਂ ਉਨੀ ਹੋ ਗਏ। ਅਠਾਰਾਂ ਪੰਜ ਸੌ, ਪੰਜ ਸੌ ਚੱਲ ਲਈ।
ਲੈ ਗੁੱਸਾ ਚਾੜਦਾ ਮੈਂ।
ਪੰਜ ਸੌ ਸਾਂਭ ਲਾ, ਅਠਾਰਾਂ ਤੈਂ ਤੂੰ
ਆਪੇ ਕਹਿੰਦਾ ਪੰਜ ਸੌ ਮੈਂ ਦਊਂਗਾ।
ਉਹ ਛੱਡ ਕੇ ਵੀ ਉਹਨੇ ਤੂੰ
ਕਰ।
ਉਹ
ਬੋਲਦਾ ਨਹੀਂ।
ਅਠਾਰਾਂ ਤੇਰਾਂ।
ਅਠਾਰਾਂ ਸਾਢੇ ਹੋ ਗਏ,
ਸਾਢੇ ਅਠਾਰਾਂ ਦਾ ਤਾਂ ਪਹਿਲਾਂ ਹੀ ਲਾਇਆ, ਪੰਜ ਸੌ ਤੈਂ ਪਰ ਉੱਨੀ ਦੇ ਹੋ
ਸਾਢੇ ਅਠਾਰਾਂ ਹੋ ਗਏ।
ਹੋ ਗਿਆ, ਹੋ ਗਿਆ।
ਉੱਨੀ ਦੇ ਹੋ ਗਿਆ ਹੁਣ।
ਚੱਲ ਲਿਆਓ ਜੇ ਪਹਿਲਾਂ, ਲੈ ਆਓ ਪਹਿਲਾਂ ਆਪਣੇ।
ਕਿਵੇਂ ਹੋ ਗਏ?
ਚਲੋ ਆ।
ਚਲੋ ਚਲੋ ਚਲੋ, ਆ ਜਾ, ਆ ਜਾਓ, ਆ ਗਏ।
ਆ ਦੀਪੇ, ਉਹ ਦੀਪੇ ਆ।
ਕਿਵੇਂ ਹੋ ਗਏ?
ਅਠਾਰਾਂ ਪੰਜ ਸੌ।
ਚਲੋ ਬੱਲੇ।
ਚਲੋ ਜਾਓ ਹੁਣ ਤੁਸੀਂ ਲੈ
ਅਠਾਰਾਂ ਪੰਜ ਸੌ ਸੌਦਾ ਹੋ ਗਿਆ।
ਉਹਨੇ ਸਾਡੀ ਵਿਚਾਰ ਨੇ ਉੱਤੋਂ ਦੀ ਹੋ ਕੇ ਮੰਨੀ ਅਗਲੇ ਨੇ।
ਕੇ ਆਓ ਜਾਨਵਰ। ਉਹ ਇਹਨਾਂ ਨੂੰ ਵੀ ਬਾਈਆਂ ਨੂੰ ਲਿਆ ਕੇ ਦਿਓ ਦੋ ਚਲੋ।
ਫੜ ਲਿਆ।
ਤਿੰਨ ਨਗਾਂ ਦਾ।